ਉਹ ਦੱਸਦੀ ਨਹੀਂ ਆ।
ਕੀ ਦੱਸਾਂ ਮੈਂ ਤੁਹਾਨੂੰ?
ਕੁੰਡਾ ਕਿਹਨੇ ਲਾਇਆ ਬਾਹਰੋਂ? ਉਹ ਦੱਸ ਵੀ ਦੇ ਕੁਛ ਕਿ ਨਹੀਂ?
ਹੋਣਾ ਕੀ ਆ, ਮੰਮੀ ਹੁਣੀ ਆਈਆਂ ਸੀ ਮੇਰੇ ਵੱਲ, ਉਹ ਤੇ ਸੰਦੀਪ।
ਹਾਂ। ਕੀ ਆਂਦੀਆਂ ਸੀ?
ਉਹ ਤੇ ਆ ਕੇ ਮੈਨੂੰ ਓਏ ਉਹ ਬੋਲੀਆਂ, ਮੈਨੂੰ ਧੱਕੇ ਮਾਰ ਕੇ ਗਈਆਂ ਅੰਦਰ, ਮੁੜ ਕੇ ਕੁੰਡਾ ਮਾਰਤਾ ਉਹਨਾਂ ਨੇ।
ਕਦੀ ਨਹੀਂ ਤੂੰ ਬੋਲਿਆ, ਅੱਜ ਇਹਦੇ ਮਗਰ ਲੱਗ ਕੇ ਵੇਖ ਕਿੱਦਾਂ ਜ਼ਬਾਨ ਚਲਾਉਣ ਡਿਆ ਮਾਂ ਦੇ ਗਾੜੀ।
ਉਹ ਮੰਮੀ ਜੇ ਉਹ ਬੋਲਣ ਦੀ ਸੀ ਤੇ ਚੱਲ ਤੁਸੀਂ ਕੁੰਡਾ ਹੀ ਨਾ ਲਾਉਂਦੇ, ਮੈਂ ਆਪੇ ਆਣ ਕੇ ਪੁੱਛ ਲੈਂਦਾ।
ਕੁੰਡਾ ਨਾ ਲਾਉਂਦੇ, ਉਹ ਤੇ ਭਾਵੇਂ ਮੇਰਾ ਝਾਟਾ ਪੁੱਟ ਦਿੰਦੀ।
ਉਹ ਸਵੇਰ ਦਾ ਮੈਂ ਘਰ ਹੀ, ਉਦੋਂ ਤੇ ਤੁਹਾਡੇ ਸਾਹਮਣੇ ਬੋਲੀ ਨਹੀਂ ਉਹ, ਤੇ ਮੈਂ ਬਾਹਰ ਗਿਆ ਵਾਂ ਤੇ ਮੁੜ ਕੇ ਬੋਲਣ ਡੈ ਪਈ ਉਹ।
ਅੱਤੇ ਤੇਰੇ ਹੁੰਦੇ ਨਹੀਂ ਬੋਲਦੀ, ਤੇਰੇ ਹੁੰਦੇ ਚੰਗੀ ਬਣੀ ਰਹਿੰਦੀ ਆ, ਜਦੋਂ ਘਰੋਂ ਬਾਹਰ।
ਆ ਕਣਕ ਦਾ ਹੀ ਡਿਆ ਯਾਰ ਕਰਨ।
ਹਾਂਜੀ।
ਸਵਾ ਕੁ ਪੰਜ ਲੱਖ ਦੀ ਆਪਣੀ ਕਣਕ ਹੋਈ ਆ।
ਹਾਂਜੀ ਹਾਂਜੀ।
ਤੇ।
ਕੁੰਡਾ ਲੱਗਾ ਬਾਹਰੋਂ। ਰੁਪਿੰਦਰ, ਬਾਹਰੋਂ ਕਿੰਨੇ ਕੁੰਡਾ ਲਾਇਆ? ਲੈ। ਉਹ ਬਾਹਰੋਂ ਕੁੰਡਾ ਲੱਗਾ ਸੀ ਤੇ ਤੂੰ ਅੰਦਰ ਬੈਠੀ ਆ। ਉਹ ਦੱਸਦੀ ਨਹੀਂ ਆ।
ਕੀ ਦੱਸਾਂ ਮੈਂ ਤੁਹਾਨੂੰ?
ਕੁੰਡਾ ਕਿਹਨੇ ਲਾਇਆ ਬਾਹਰੋਂ? ਉਹ ਦੱਸ ਵੀ ਦੇ ਕੁਛ ਕਿ ਨਹੀਂ?
ਹੋਣਾ ਕੀ ਆ, ਮੰਮੀ ਹੁਣੀ ਆਈਆਂ ਸੀ ਮੇਰੇ ਵੱਲ, ਉਹ ਤੇ ਸੰਦੀਪ।
ਹਾਂ। ਕੀ ਆਂਦੀਆਂ ਸੀ?
ਉਹ ਤੇ ਆ ਕੇ ਮੈਨੂੰ ਓਏ ਉਹ ਬੋਲੀਆਂ, ਮੈਨੂੰ ਧੱਕੇ ਮਾਰ ਕੇ ਗਈਆਂ ਅੰਦਰ, ਮੁੜ ਕੇ ਕੁੰਡਾ ਮਾਰਤਾ ਉਹਨਾਂ ਨੇ।
ਲੈ ਦੱਸ। ਮੰਮੀ, ਆ ਗੱਲ ਸੁਣੋ ਆਣ ਕੇ।
ਇਹ ਨੀ ਵੇਂਦੀਆਂ ਵੀ ਉਹ।
ਲੈ ਆਵਾਜ਼ਾਂ ਡਿਆ ਈ ਮਾਰਨ।
ਮੰਮੀ, ਲਵਲੀ ਆ ਗਿਆ ਈ, ਹੁਣ ਕੀ ਜਵਾਬ ਦੇਣਾ ਉਹਨੂੰ?
ਕੋਈ ਗੱਲ ਨਹੀਂ, ਜਵਾਬ ਮੈਂ ਆਪੇ ਦੇ ਲੂੰਗੀ। ਮੈਂ ਕਹਣਾ ਮੇਰੇ ਗੱਲ ਪੈਂਦੀ ਸੀ। ਹੁਣ ਜੇ ਤੂੰ ਲੈ ਆ ਤੇ ਤਾਂ ਮਤਲਬ ਇਹ ਥੋੜਾ ਵਾ।
ਮੈਂ ਇਹਨਾਂ ਨੂੰ ਵੀ ਇਹੋ ਜਵਾਬ ਦਿੱਤਾ ਵਾ, ਮੈਂ ਕਿਹਾ ਮੰਮੀ ਤੇ ਗੱਲ ਪੈ ਗਈ ਸੀ ਤਾਂ ਕਰਕੇ ਅੰਦਰ ਦਿੱਤੀ ਮੰਮੀ ਨੇ।
ਚੱਲ ਆ ਜਾ, ਵੇਖ ਲੈਨੇ ਕੀ ਆਂਦਾ।
ਆ ਜਾਓ।
ਡਰ ਥੋੜਾ ਪਿਆ ਇਹਦਾ।
ਚੱਲ ਲਾ ਹਾਂ ਬਾਹਰ, ਪੁੱਛ ਲੈਣੀ ਆ ਨਾ ਭਲਾ ਇਹਨਾਂ ਨੂੰ। ਮੰਮੀ,
ਵੇ ਕੀ ਰੌਲਾ ਪਾਇਆ ਵਾ?
ਆ ਕੀ ਕਹਿਣ ਡਈ ਆ? ਕੁੰਡਾ ਕਾਹਲੀ ਲਾਇਆ ਸੀ ਬਾਹਰੋਂ ਤੁਸੀਂ?
ਕੀ ਕਹਿਣ ਡਈ ਆ ਇਹ? ਇਹਨੂੰ ਪੁੱਛ।
ਪੁੱਛ ਲਓ ਤੁਸੀਂ ਆਪ ਹੀ।
ਮੈਂ ਕੀ ਪੁੱਛਣਾ ਵਾ? ਇਹਨੂੰ ਪੁੱਛ ਵੀ ਜ਼ਬਾਨ ਕਿੱਦਾਂ ਚਲਾਉਂਦੀ ਗਾੜੀ।
ਤੇ ਬਾਹਰੋਂ ਕੁੰਡਾ ਕਾਹਲੀ ਲਾਇਆ ਤੁਸੀਂ?
ਇਸੇ ਕਰਕੇ ਲਾਇਆ ਸੀ, ਐਡੀ ਲੰਮੀ ਜ਼ਬਾਨ ਹੀ ਉਹ।
ਤੇ ਤੁਸੀਂ ਰੱਸਾ ਕਿਉਂ ਨਹੀਂ ਪਾਇਆ ਉਹਦੇ ਗੱਲ ਨੂੰ? ਤੇ ਫਾਹ ਦੇ ਦਿੰਦੇ ਉਹਨੂੰ।
ਵੇਖਾਂ। ਨਹੀਂ, ਹਾਂ ਗੱਲ ਕਹਿਣ ਡਿਆ ਵਾ, ਤੂੰ ਉਹਨੂੰ ਨਾ ਪੁੱਛਣ ਡਿਆ ਵੀ ਕੀ ਕਿਹਾ ਸੀ ਮੰਮੀ
ਮੇਰੀ ਗੱਲ
ਦਲਜੀਤ, ਹੱਦ ਹੋ ਗਈ
ਨੂੰ।
ਸੁਣੋ, ਮੈਂ ਕਿਹਾ ਤੇ ਕੋਹ ਨਹੀਂ ਆ।
ਆ ਯਾਰ ਤੁਹਾਡੇ ਵਾਲੀ, ਦੱਸ।
ਮੰਮੀ, ਮੇਰੀ ਸੁਣੋ ਗੱਲ, ਆਹ ਕੰਮ ਕੀਤਾ ਤੁਸੀਂ?
ਉਹਨੂੰ ਪੁੱਛੋ, ਮੈਨੂੰ ਕੀ ਪੁੱਛਣ ਡਏ ਜੇ?
ਭਾਬੀ ਕਹਿਣ ਦੇ ਤੁਸੀਂ ਬੋਲੇ ਅੱਗੇ ਉਹਨਾਂ ਦੇ।
ਮੈਂ ਭਾਜੀ ਕੋਹ ਨਹੀਂ ਬੋਲੀ, ਠੀਕ ਆ ਨਾ?
ਉਹ ਹਰ ਵਾਰੀ ਇਹੋ ਬੋਲਦੀ ਆ, ਇਹ ਨਹੀਂ ਬੋਲਦੇ।
ਨਾ, ਉਹ ਤਾਂ ਬੋਲਦੀ ਨਹੀਂ, ਉਹ ਤਾਂ ਬੜੀ ਬੜੀ ਮਾਨਸ ਵਾ ਜਿਹੜੀ ਤੂੰ ਲੈ ਆਇਆ ਵਾ। ਉਹਦੇ ਤਾਂ ਮੂੰਹ 'ਚ ਜ਼ਬਾਨ ਹੀ ਹੈ ਨੀ ਗੀ, ਉਹਨੇ ਕਾਹਨੂੰ ਬੋਲਣਾ?
ਅੱਜ ਇਹਨਾਂ ਕੁੰਡਾ ਮਾਰਿਆ, ਕੱਲ ਨੂੰ ਕੋ ਕਰ ਦੇਣਗੇ ਉਹਨੂੰ ਫਿਰ।
ਤੇ ਫਿਰ ਨਾਲ ਹੀ ਲੈ ਜਾ ਕਰ ਜਿੱਥੇ ਜਾਣਾ ਹੁੰਦਾ ਵਾ।
ਉਹ ਮੰਮੀ ਮੇਰੀ ਸੁਣੋ ਗੱਲ, ਉਹਦੇ ਹਾਲਾਤ ਵੇਖ ਲਓ, ਜੇ ਕੋ ਹੋ ਜਾਂਦਾ ਫੇਰ?
ਤੇ ਜ਼ਬਾਨ ਨਹੀਂ ਅੰਦਰ ਰੱਖ ਸਕਦੀ? ਕਿੱਦਾਂ ਜ਼ਬਾਨ ਚਲਾਉਂਦੀ ਗਾੜੀ?
ਤੇ ਮੰਮੀ ਆਪ ਕਿੱਦਾਂ ਬੋਲਣ ਦੇ ਸੀ, ਉਹ ਵੀ ਮੇਰੇ ਦੁਆਲੇ ਹੋਈ ਜਾਂਦੀ, ਤੁਸੀਂ ਵੀ ਹੋਈ ਜਾਂਦੇ ਸੀ।
ਇਹਨੂੰ ਪੁੱਛੋ ਦੋਵੇਂ ਜਾਣੇ ਵੀ ਕੀ ਆਂਦੀ, ਪੁੱਛੋ ਇਹਨੂੰ।
ਉਹ ਮੰਮੀ ਮੈਂ ਕੀ ਪੁੱਛਣਾ ਵਾ, ਤੁਸੀਂ ਇਹਨੂੰ ਪੁੱਛੋ।
ਰਵਿੰਦਰ ਕੀ ਆਖਿਆ ਸੀ?
ਇਹਨੂੰ ਮੈਂ
ਮੈਨੂੰ ਕੀ ਪੁੱਛਣਾ ਵਾ?
ਰਵਿੰਦਰ ਕੀ ਆਖਿਆ ਦੱਸ ਇੱਕ ਮਿੰਟ, ਇੱਕ ਮਿੰਟ, ਰਵਿੰਦਰ ਕੀ ਆਖਿਆ ਦੱਸ।
ਭਾਜੀ ਹੋਣਾ ਕੀ ਆ, ਮੈਂ ਤੇ ਅੰਦਰ ਦਵਾਈ ਖਾਣ ਲੱਗੀ ਸੀ, ਇਹ ਆਈਆਂ ਦੋਵੇਂ ਮੇਰੇ ਵੱਲ ਤੇ ਆ ਕੇ ਤੇ ਮੇਰੇ ਦੁਆਲੇ ਹੋ ਗਈਆਂ, ਨਾਲੇ ਮੈਨੂੰ ਧੱਕੇ ਮਾਰੇ ਇਹਨਾਂ ਨੇ, ਬੈੱਡ ਤੇ ਸੁੱਟ ਕੇ ਗਈਆਂ। ਤੁਸੀਂ ਪੁੱਛ ਲਓ, ਇਹ ਕੰਮ ਚੰਗੇ ਇਹਨਾਂ ਵਾਸਤੇ?
ਸੰਦੀਪ ਤੂੰ ਵੀ ਨਾਲ ਹੀ ਦੱਸ, ਇਹ ਗੱਲ ਸੱਚ ਵਾ? ਮੰਮੀ ਕੀ ਗੱਲ ਆ ਦੱਸੋ।
ਸਾਰਾ ਝੂਠ ਬੋਲਣ ਡਈ ਆ, ਮੰਮੀ ਨੂੰ ਧੱਕਾ ਮਾਰਿਆ ਸੀ ਇਹਨੇ।
ਉਹ ਕਹਿੰਦੀ ਹੈ ਤੁਸੀਂ ਮੈਨੂੰ ਧੱਕੇ ਮਾਰੇ ਆ, ਤੁਸੀਂ ਕਹਿੰਦੇ ਮੰਮੀ ਨੂੰ ਮਾਰੇ ਆ।
ਮੰਮੀ ਤੇ ਪਿਆਰ ਨਾਲ ਸਮਝਾਉਣ ਡੇ ਸੀ, ਅੱਗੇ ਉਹ ਬੋਲਦੀ ਬੜਾ ਸੀ, ਮੰਮੀ ਨੂੰ
ਕਿਉਂ ਝੂਠ
ਉਹ ਮੇਰੀ ਸੁਣ
ਗੁੱਸਾ ਚੜਿਆ।
ਬੋਲਦੀਆਂ ਵਾ?
ਗੱਲ, ਇਹ ਦੋਵੇਂ ਰਲੀਆਂ ਵਾ ਯਾਰ, ਜਦੋਂ ਕਸੂਰ ਕੱਢਦੀਆਂ ਇਹਦਾ ਹੀ ਕੱਢਦੀਆਂ।
ਲਵਲੀ ਜਾਣਦੇ ਗੱਲ ਨੂੰ। ਵੇ ਤੈਨੂੰ ਮਾਂ ਜਿਹੜੀ ਸ਼ੈਤਾਨ ਲੱਗਦੀ ਆ, ਉਹ ਚੰਗੀ ਹੋ ਗਈ ਆ, ਉਹ ਤੇ ਯਕੀਨ ਕਰੀ ਜਾਂਦਾ ਵਾ।
ਉਹ ਮੇਰੇ ਭਾਵੇਂ ਸ਼ਦੈਣ ਹੀ ਆ ਫਿਰ, ਜਦੋਂ ਤੁਸੀਂ ਕੁੰਡੇ ਮਾਰਨੇ ਜੇ ਬਾਹਰੋਂ।
ਬੱਲੇ ਤੇਰੇ,
ਉਹ ਲਵਲੀ ਮੰਮੀ ਨੂੰ ਨਾ ਬੋਲ, ਠੀਕ ਹੈ ਨਾ? ਮੈਂ ਗੱਲ ਕਰਨ ਡਿਆ ਹੁਣਾ।
ਐਵੇਂ ਉਹ ਗੱਲ ਦੱਸ।
ਆ ਸਾਰੇ ਸਿਆਪੇ ਤੇਰੇ ਆ। ਮੇਰੇ ਮੁੰਡੇ ਕਦੀ ਗਾੜੀ ਮੇਰੇ ਬੋਲੇ ਨਹੀਂ, ਕਦੀ ਨਹੀਂ ਤੂੰ ਬੋਲਿਆ। ਅੱਜ ਇਹਦੇ ਮਗਰ ਲੱਗ ਕੇ ਵੇਖ ਕਿੱਦਾਂ ਜ਼ਬਾਨ ਚਲਾਉਣ ਡਿਆ ਮਾਂ ਦੇ ਗਾੜੀ।
ਉਹ ਮੰਮੀ ਜੇ ਉਹ ਬੋਲਣ ਦੀ ਸੀ ਤੇ ਚੱਲ ਤੁਸੀਂ ਕੁੰਡਾ ਹੀ ਨਾ ਲਾਉਂਦੇ, ਮੈਂ ਆਪੇ ਆਣ ਕੇ ਪੁੱਛ ਲੈਂਦਾ।
ਕੁੰਡਾ ਨਾ ਲਾਉਂਦੇ ਆ, ਉਹ ਤੇ ਭਾਵੇਂ ਮੇਰਾ ਝਾਟਾ ਪੁੱਟ ਦਿੰਦੀ।
ਉਹ ਸਵੇਰ ਦਾ ਮੈਂ ਘਰ ਹੀ, ਉਦੋਂ ਤੇ ਤੁਹਾਡੇ ਸਾਹਮਣੇ ਬੋਲੀ ਨਹੀਂ ਉਹ, ਤੇ ਮੈਂ ਬਾਹਰ ਗਿਆ ਵਾਂ ਤੇ ਮੁੜ ਕੇ ਬੋਲਣ ਲੱਗ ਪਈ ਉਹ।
ਅੱਤੇ ਤੇਰੇ ਹੁੰਦੇ ਨਹੀਂ ਬੋਲਦੀ, ਤੇਰੇ ਹੁੰਦੇ ਚੰਗੀ ਬਣੀ ਰਹਿੰਦੀ ਆ। ਜਦੋਂ ਘਰੋਂ ਬਾਹਰ ਚਲ ਜਾਂਦਾ ਨਾ, ਉਹਦਾ ਏਡੀ ਜ਼ਬਾਨ ਹੀ ਉਹ।
ਤੇ ਤੁਸੀਂ ਮੇਰੇ ਵੱਲ ਨਾ ਆਉਂਦੇ, ਤੁਸੀਂ ਕਿਉਂ ਆ ਕੇ ਬੋਲੇ ਮੇਰੇ ਨਾਲ?
ਵੇਖ ਲਾ, ਇੱਕ ਤੇ ਬੋਲੀ ਆ ਤੇ ਉੱਤੋਂ ਵੇਖ ਗਲਤੀ ਨੂੰ ਮੰਨਣ ਡਈ।
ਤੇ ਤੁਸੀਂ ਜਾਇਆ ਨਾ ਕਰੋ ਅੰਦਰ।
ਮੇਰੀ ਗਲਤੀ ਹੈ ਹੀ ਨਹੀਂ ਕੋਈ।
ਅੱਛਾ ਅੰਦਰ ਜਾਇਆ ਨਾ ਕਰੀਏ, ਇਹ ਮਹਾਰਾਣੀ ਅੰਦਰ ਬੈਠੀ ਰਵੇ, ਅਸੀਂ ਪਕਾ ਦਿਆ ਕਰੀਏ ਤੇ ਇਹ ਖਾ ਲਿਆ ਕਰੇ, ਫੇਰ ਠੀਕ ਆ।
ਮੈਂ ਤੇ ਕਹਿਣ ਡਿਆ ਕੰਮ ਵੰਡ ਦੋ।
ਵੰਡ ਦੋ ਕੰਮ, ਸਾਰਾ ਸਿਆਪਾ ਤੇਰਾ ਵਾ, ਉਹਨੂੰ ਤੂੰ ਕੁਝ ਕਹਿੰਦਾ ਹੀ ਨਹੀਂਗਾ।
ਉਹ ਤੁਹਾਨੂੰ ਨਹੀਂ ਨਾ ਚੰਗੇ ਲੱਗਦੇ ਤੇ ਸਾਨੂੰ ਦੋਵਾਂ ਨੂੰ ਜ਼ਹਿਰ ਦੇ ਦਿਓ, ਠੀਕ ਆ ਨਾ? ਆ ਚਲੀ ਅੰਦਰ ਅਸੀਂ।
ਆਹੋ ਇੱਕੋ ਗੱਲ ਹੀ ਫੜੀ ਆ, ਜ਼ਹਿਰ ਦੇ ਦੋ, ਜ਼ਹਿਰ ਦੇ ਦੋ। ਲੈ ਜਾ ਇਹਨੂੰ ਅੰਦਰ, ਇਹਦੀ ਨਾ ਗਲਤੀ ਕੱਢੀ।
ਉਹ ਮੰਮੀ ਮੇਰੀ ਸੁਣੋ ਗੱਲ, ਜਿੱਦਾਂ ਤੁਸੀਂ ਕੁੰਡਾ ਮਾਰਤਾ ਸੀ, ਜੇ ਉਹਨੂੰ ਕੋ ਹੋ ਜਾਂਦਾ ਫੇਰ?
ਵੀ ਇਹਨੂੰ ਕੁਝ ਨਹੀਂ ਹੋਣਾ, ਹੋ ਜਾਂਦਾ। ਕਿੱਡੇ ਦੋਵੇਂ ਭਰਾ ਦੇ ਹਮਦਰਦ ਬਣੇ ਆ।
ਉਹਦੇ ਹਾਲਾਤ ਵੇਖੇ ਆ?
ਤੁਸੀਂ ਦੋਵੇਂ ਭਰਾ ਨਾ ਬੜੇ ਉਹਦੇ ਹਮਦਰਦ ਬਣੇ ਜੇ, ਧੱਕੇ ਮਾਰ ਕੇ ਤੁਹਾਡੀ ਮਾਂ ਨੂੰ ਭਾਵੇਂ ਘਰੋਂ ਬਾਹਰ ਕੱਢ ਦਿੰਦੀ।
ਉਹ ਕਿਤੇ ਨਹੀਂ ਕੁਛ ਹੋ ਚੱਲਿਆ ਉਹਨੂੰ, ਮਰ ਨਹੀਂ ਚੱਲੀ ਸੀ ਉਹ।
ਸੰਦੀਪ ਤੁਸੀਂ ਮੰਮੀ ਦਾ ਸਾਥ ਦੇਣ ਡਈ ਆ ਨਾ, ਕੱਲ ਨੂੰ ਕੋ ਹੋ ਗਿਆ ਨਾ, ਮੈਂ ਤੇਰਾ ਸਾਥ ਨਹੀਂ ਦੇਣਾ।
ਵੇ ਕਿਤੇ ਨੀ ਕੁਝ ਹੁੰਦਾ, ਸਾਥ ਨਹੀਂ ਦੇਣਾ।
ਤੇ ਜੇ ਮੰਮੀ ਨੂੰ ਕੁਝ ਹੋ ਜਾਂਦਾ ਤੇ?
ਆ ਮੰਮੀ ਦੀ ਤੁਹਾਨੂੰ ਕੀ ਪਰਵਾਹ ਵਾ, ਮੰਮੀ ਨੂੰ ਭਾਵੇਂ ਘਰੋਂ ਕੱਢ ਦਿੰਦੀ।
ਉਹ ਕੋਈ ਗੱਲ ਨਹੀਂ ਮੰਮੀ, ਟੈਨਸ਼ਨ ਨਾ ਲਓ, ਇੰਨਾ ਕੁ ਰੌਲਾ ਪੈਣਾ ਸੀ ਨਾ, ਚੁੱਪ ਹੋ ਗਿਆ। ਆਜੋ ਤੁਸੀਂ।
ਨਹੀਂ ਕੋਈ ਗੱਲ ਨਹੀਂ, ਅੱਜ ਤੈਨੂੰ ਅੰਦਰ ਦਿੱਤਾ ਵਾ ਨਾ, ਕੀ ਹਾਲ ਕਰਨੀ ਆ।
Two one.
Dad ਜੀ
ਆਜਾ ਦਲਜੀਤ।
ਇਹ ਕਣਕ ਦਾ ਹਿਸਾਬ ਹੋਣ ਡਿਆ ਵਾ?
ਉਹ ਆ ਕਣਕ ਦਾ ਹੀ ਡਿਆ ਯਾਰ ਕਰਨ।
ਹਾਂਜੀ।
ਸਵਾ ਕੁ ਪੰਜ ਲੱਖ ਦੀ ਆਪਣੀ ਕਣਕ ਹੋਈ ਆ।
ਹਾਂਜੀ ਹਾਂਜੀ।
ਤੇ ਉਹਦੇ ਵਿੱਚੋਂ ਪੰਜਾਹ ਹਜ਼ਾਰ ਲਵਲੀ ਲੈ ਆਇਆ ਸੀ।
ਪੰਜਾਹ ਇਹ ਲੈ ਆਇਆ, ਆਪਾਂ ਵੀ ਲਿਆਉਂਦੇ ਰਹੇ ਆ।
ਅਸੀਂ ਵੀ ਲਿਆਉਂਦੇ ਰਹੇ ਆ, ਕਦੀ ਵੀਹ ਲੈਣ ਦਾ, ਕਦੀ ਕਿੰਨਾ ਲੈਣ ਦਾ।
ਹਾਂਜੀ।
ਸਾਰਾ ਕੱਟ ਕਟਾ ਕੇ ਨਾ ਉਹਨੇ ਤੇ ਹੁਣ ਦਿੱਤੇ ਹੀ ਉਹ ਆਪਣਾ ਨੂੰ ਦੋ ਲੱਖ ਰੁਪਈਆ, ਉਹਨੇ ਕਿਹਾ ਵੀ ਤੁਹਾਡਾ ਬਚਿਆ ਵਾ।
ਅੱਛਾ, ਤੇ ਸੌਦੇ ਵਾਲੇ ਦੇ ਆਏ?
ਬਾਕੀ ਸਾਰਾ ਹੀ ਆਧਾਰ ਲਾਤਾ ਜਿੰਨਾ ਵੀ ਹੈਗਾ ਸੀ।
ਉਹ ਤੇ ਗੱਲ ਹੈਗੀ ਆ ਡੈਡ ਜੀ, ਇਹਦਾ ਦੋ ਲੱਖ ਬਚਿਆ ਵਾ ਨਾ, ਇਹਨੂੰ ਅਕਾਊਂਟ 'ਚ ਜਮ੍ਹਾਂ ਕਰਾ ਲਓ, ਛੇ ਮਹੀਨੇ ਨਿਕਲ ਜਾਣਗੇ।
ਪੁੱਤ, ਅਕਾਊਂਟ 'ਚ ਕੀ ਜਮ੍ਹਾਂ ਕਰਾਉਣਾ ਵਾ? ਅਜੇ ਟਰੈਕਟਰ ਦਾ ਤੇਲ ਲਿਆਉਣ ਵਾਲਾ, ਗਾੜੀ ਲਵਾਈਆਂ ਦੇਣ ਵਾਲੀਆਂ, ਸਾਰੇ ਕੰਮ ਕਰਨੇ ਆ।
ਖਰਚਾ ਤਾਂ ਬਥੇਰਾ ਵਾ।
ਤੇ ਬਾਕੀ ਹੁਣ ਘਰ ਦੇ ਵਿੱਚ ਵੀ ਲੋੜ ਪਈ ਰਹਿੰਦੀ ਆ।
ਉਹ ਘਰ ਦੀਆਂ ਲੋੜਾਂ ਸੁਣ ਲਓ ਮੇਰੇ ਕੋਲ।
ਕੀ ਆ?
ਘਰ 'ਚ ਕੀ ਗੱਲ ਹੋਈ ਹੈ ਕੱਲ ਪਤਾ ਲੱਗਾ ਤੁਹਾਨੂੰ?
ਨਹੀਂ ਪੁੱਤ, ਮੇਰੇ ਨਾਲ ਨਹੀਂ ਕਿਸੇ ਨੇ ਗੱਲ ਕੀਤੀ।
ਮੰਮੀ ਤੁਹਾਡੇ ਨਾਲ ਗੱਲ ਕਰਦੇ ਹੀ ਨਹੀਂ ਆ।
ਪੁੱਤ, ਗੱਲਾਂ ਤਾਂ ਹੋਰ ਮੇਰੇ ਨਾਲ ਸਾਰੀਆਂ ਕਰਦੀ ਆ, ਪਰ ਆਹ ਗੱਲ ਨਹੀਂ ਮੇਰੇ ਨਾਲ ਉਹਨੇ ਕੀਤੀ ਵੀ ਘਰ ਦੇ ਵਿੱਚ ਆਹ ਕੰਮ ਹੋਇਆ ਵਾ। ਮੈਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ।
ਉਹ ਹੋਣਾ ਕੀ ਆ, ਇਹਨਾਂ ਨੇ ਨਾ ਲਵਲੀ ਕਿਤੇ ਗਿਆ ਸ਼ਹਿਰ, ਤੁਸੀਂ ਮੋਟਰ ਤੇ ਬੈਠੇ ਸੀ।
ਆਹੋ, ਸਾਡੇ ਹੁੰਦਿਆਂ ਗਿਆ ਉੱਥੇ ਲੰਘ ਕੇ ਪਰੇ ਨੂੰ।
ਤੇ ਕਿਤੇ ਇਹਨਾਂ ਨੇ ਰੁਪਿੰਦਰ ਅੰਦਰ ਬੰਦ ਕਰ ਛੱਡੀ ਆ।
ਉਹ ਕਿਹੜੀ ਗੱਲੋਂ?
ਉਹ ਪਤਾ ਨਹੀਂ ਕਿਹੜੀ ਗੱਲ ਹੋਈ ਆ, ਆਪਸ ਵਿੱਚ ਬੋਲੀਆਂ ਵਾ। ਮੰਮੀ ਕਹਿੰਦੀ ਮੈਨੂੰ ਵੱਧ ਘੱਟ ਬੋਲਿਆ ਰੁਪਿੰਦਰ ਨੇ, ਰੁਪਿੰਦਰ ਕਹਿੰਦੀ ਮੈਨੂੰ ਬੋਲਿਆ ਵਾ।
ਨਹੀਂ ਪੁੱਤ, ਇਹ ਤਾਂ ਇਹਨਾਂ ਨੇ ਬੜੀ ਗਲਤ ਗੱਲ ਕੀਤੀ ਆ। ਜੇ ਉਹਨੂੰ ਅੰਦਰ ਕੁਝ ਹੋ ਜਾਂਦਾ ਤੇ ਫੇਰ ਕੀ ਕਰਨਾ ਸੀ?
ਉਹ ਡਰ ਜੀ, ਜਿੱਦਣ ਦੇ ਹਾਲਾਤ ਵਾ ਨਾ, ਜੇ ਕੋਈ ਗੱਲ ਹੋ ਜਾਂਦੀ ਨਾ ਸਾਰੇ ਵੱਜ ਜਾਣੇ ਸੀ।
ਇਹਦਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ?
ਆ ਗਏ ਲਵਲੀ ਫਿਰ ਚੰਗਾ ਬੋਲਿਆ ਈ ਉਹ।
ਅੱਛਾ, ਘਰ ਆਣ ਕੇ?
ਮੰਮੀ ਨੂੰ ਚੰਗਾ ਬੋਲਿਆ ਵਾ, ਚਲੋ ਮਾੜਾ ਮੋਟਾ ਮੈਂ ਚੁੱਪ ਕਰਾਤਾ ਵਾ, ਤੂੰ ਔਖਾ ਬੜਾ ਹੀ ਪਰ। ਮ-
ਪੁੱਤ, ਬੋਲਣਾ ਤੇ ਉਹਨੇ ਹੈ ਹੀ।
ਸੰਦੀਪ ਨੂੰ ਤਾਂ ਮੈਂ ਦਬਕਾ ਮਾਰਤਾ ਸੀ, ਤੇ ਮਾੜਾ ਮੋਟਾ ਮੰਮੀ ਨੂੰ ਸਮਝਾਇਆ ਕਰੋ।
ਮੇਰੇ ਨਾਲ ਪੁੱਤ ਬਾਕੀ ਸਾਰੀਆਂ ਗੱਲਾਂ ਬਾਤਾਂ ਕਰਦੀ ਆ, ਇਹੋ ਜਿਹੀਆਂ ਗੱਲਾਂ ਥੋੜੀਆਂ ਮੈਨੂੰ ਦੱਸਦੀ ਆ ਵੀ ਮੈਂ ਘਰ ਦੇ ਵਿੱਚ ਅਸੀਂ ਆਹ ਕੰਮ ਕਰਨ ਡਏ ਆ, ਆਹ ਕਰਨ ਡਏ ਆ।
ਮੰਮੀ ਨਾਲ ਗੱਲ ਕਰੋ, ਉਹ ਔਖੇ ਬੜੇ ਹੀ ਹੋ। ਮੰਨ ਲਓ ਇਹ ਦੋਵਾਂ ਜੀਆਂ ਕੋ ਕਰ ਲਿਆ, ਤੁਹਾਡਾ ਕੀ ਬਹਾਨਾ ਵਾ?
ਮੰਨ ਲਾ ਪੁੱਤ, ਹੁਣ ਬੱਤੀ ਬੰਦ ਸੀ, ਤੈਨੂੰ ਪਤਾ ਸਾਰਾ ਦਿਨ ਲਾਈਟ ਬੰਦ ਰਹੀ ਆ। ਜੇ ਗਰਮੀ 'ਚ ਉਹਨੂੰ ਕੁਝ ਹੋ ਜਾਂਦਾ ਤੇ ਫੇਰ ਕੀ ਕਰਨਾ ਸੀ? ਬੱਚੇ ਮਰ ਜਾਣਾ ਕਿ ਨਹੀਂ ਅਸੀਂ?
ਉਹ ਯਾਰ ਮੰਮੀ ਨੂੰ ਸੋਚਣਾ ਚਾਹੀਦਾ ਵਾ ਨਾ, ਸਿਆਣੀ ਬਿਆਣੀ ਤੂੰ ਹੈਗੀ ਆ, ਨਾਲ ਸੰਦੀਪ ਨੂੰ ਰਲਾਇਆ ਵਾ।
ਇਹ ਤਾਂ ਬਹੁਤ ਮਾੜਾ ਕੰਮ ਕੀਤਾ ਇਹਨਾਂ ਨੇ।
ਮਾੜਾ ਮੋਟਾ ਸਮਝਾਓ ਮੰਮੀ ਨੂੰ, ਸੰਦੀਪ ਨੂੰ ਮੈਂ ਵੇਖ ਲੂੰਗਾ ਆਪੇ ਹੀ।
ਉਹ ਇਹਨੂੰ ਮੈਂ ਕਰਦਾ ਗੱਲ ਇਹਦੇ ਨਾਲ, ਮਾਰਦਾ ਆਵਾਜ਼ ਇਹਨੂੰ। ਜਾਂ ਆਪਣੀ ਮਾਂ ਨੂੰ ਭੇਜ ਤੂੰ ਮੇਰੇ ਲਾਗੇ। ਹੱਦ ਹੋਈ ਆ ਯਾਰ, ਕੋਈ ਗੱਲਬਾਤ ਹੋਈ ਆ ਜਾਂ ਕਿੱਦਾਂ ਹੋਈ ਆ, ਮੈਨੂੰ ਤੇ ਦੱਸੋ ਤੁਸੀਂ ਵੀ ਘਰ ਵਿੱਚ ਆਹ ਕੰਮ ਚੱਲਣ ਡਿਆ ਵਾ। ਚੱਲ ਪੁੱਛਦਾ ਇਹਨੂੰ। ਰਮਨ, ਇੱਧਰ ਆ, ਗੱਲ ਸੁਣ। ਦਲਜੀਤ, ਘਲਾ ਆਪਣੀ ਮਾਂ ਨੂੰ।
ਮੰਮੀ।
ਹਾਂ ਦਲਜੀਤ।
ਡੈਡੀ ਸੱਦਣ ਨੇ ਤੁਹਾਨੂੰ।
ਡੈਡੀ ਸੱਦਣ ਡਏ ਆ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ?
ਹਾਂ।
ਕੱਲ ਵਾਲੀ ਗੱਲ ਦੱਸੀ ਆ ਮੈਂ ਉਹਨਾਂ ਨੂੰ।
ਬਸ ਤੇਰੇ ਮੂੰਹ 'ਚ ਕੋਈ ਗੱਲ ਰਹਿੰਦੀ ਨੀਗੀ, ਤੂੰ ਹੋਰ ਦੋ ਲਾ ਕੇ ਦੱਸਦੀਆਂ ਹੋਣੀਆਂ ਵਾ।
ਉਹ ਮੈਂ ਕਿਉਂ ਲਾਉਣੀ, ਜੋ ਹੋਇਆ ਹੋਇਆ ਦੱਸਿਆ ਵਾ।
ਮੇਰੀ ਸੁਣ ਲੈ ਗੱਲ, ਮੈਂ ਤੇਰੇ ਭਲੇ ਵਾਸਤੇ ਹੀ ਡਈ ਹਾਂ ਸਾਰੇ ਕੰਮ ਕਰਨ।
ਉਹ ਮੇਰਾ ਕਾਹਦਾ ਭਲਾ ਉਹ ਚ?
ਜੇਲ੍ਹ ਦੀਆਂ ਰੋਟੀਆਂ ਸਾਡੇ ਕੋਲ ਨਹੀਂ ਖਾਧੀਆਂ ਜਾਣੀਆਂ।
ਮੇਰੀ ਸੁਣ ਗੱਲ, ਭਲਾ ਤੇਰਾ ਕਿਉਂ ਨੀਗਾ? ਸਭ ਕੁਝ ਤੈਨੂੰ ਮਿਲ ਜੂ ਨਖੱਤਿਆ, ਉਹ ਨਿਕਲ ਜੂਗੀ ਇੱਥੋਂ।
ਉਹਨੇ ਕਿਤੇ ਨਹੀਂ ਜਾਣਾ, ਉਹਨੇ ਆਪਣਾ ਹਿੱਸਾ ਲੈ ਕੇ ਜਾਣਾ ਵਾ।
ਹੁਣ ਤੇਰੇ ਕਹਿਣ ਦਾ ਮਤਲਬ ਕੀ ਆ ਵੀ ਪਿਓ ਤੇਰਾ ਮੇਰੇ ਦੁਆਲੇ ਹੋਵੇ ਤੇ ਮੇਰੀ ਸੇਵਾ ਕਰੇ?
ਮੈਨੂੰ ਨਹੀਂ ਪਤਾ, ਜਾ ਕੇ ਤੇ ਗੱਲ ਕਰ ਲਓ।
ਤੂੰ ਵੀ ਨਾਲ ਹੀ ਆ ਮੇਰੇ, ਭਲਾ ਕੀ ਦੱਸਿਆ ਮੈਨੂੰ ਵੀ ਪਤਾ ਲੱਗ ਗਿਆ ਜਾ।
ਚਲੋ ਆਜੋ।
ਹਾਂਜੀ, ਕੀ ਗੱਲ ਹੋਈ ਆ? ਆਵਾਜ਼ਾਂ ਮਾਰਨ ਡਏ ਤੁਸੀਂ?
ਉਹ ਗੱਲ ਕੀ ਹੋਣੀ ਆ, ਦਲਜੀਤ ਮੈਨੂੰ ਦੱਸਣ ਡਿਆ ਵੀ ਕੱਲ ਉਹਨੂੰ ਰੁਪਿੰਦਰ ਨੂੰ ਤੁਸੀਂ ਅੰਦਰ ਬੰਦ ਕਰਤਾ ਸੀ।
ਅੰਦਰ ਬੰਦ ਕਰਤਾ ਸੀ, ਉਹਦੇ ਕੰਮ ਹੀ ਏਦਾਂ ਦੇ ਸੀ।
ਕੀ ਗੱਲ ਹੋਈ ਕੀ ਸੀ?
ਗੱਲ ਕੀ ਹੋਣੀ ਆ, ਗਾੜੀ ਮੇਰੇ ਬੋਲਦੀ ਸੀ, ਆਂਦੀ ਵੀ ਸੋਨਾ ਬਣਾ ਕੇ ਦਓ। ਇਹ ਤਾਂ ਗੱਲ ਤੁਹਾਨੂੰ ਮੈਂ ਦੱਸੀ ਨਹੀਂ ਸੀਗੀ। ਲਵਲੀ ਆਇਆ ਸੀ ਮੇਰੇ ਵੱਲ, ਆਂਦਾ ਵੀ ਦਲਜੀਤ ਦੇ ਵਿਆਹ ਤੇ ਵੀਹ ਲੱਖ ਰੁਪਈਆ ਤੁਸੀਂ ਖਰਚਾ ਕੀਤਾ, ਪੈਲਸ ਵਧੀਆ ਕੀਤਾ, ਕਿੰਨਾ ਉਹਨੂੰ ਸੋਨਾ ਪਾਇਆ ਸੀਗਾ, ਜਿੰਨਾ ਸੋਨਾ ਭਾਬੀ ਨੂੰ ਪਾਇਆ ਵਾ ਨਾ ਰੁਪਿੰਦਰ ਨੂੰ ਬਣਾ ਕੇ ਦਓ।
ਅੱਛਾ,
ਫਿਰ ਮੈਂ ਚੁੱਪ ਕੀਤੀ ਰਹਿਣਾ ਸੀ। ਮੈਂ ਕਿਹਾ ਵੀ ਉਹਨੂੰ ਕਹਿ ਜਿਹੜਾ ਪੇਕਿਆਂ ਤੋਂ ਲੈ ਕੇ ਆਈ ਉਹ ਵੀ ਮੈਨੂੰ ਵਿਖਾ ਲਾ, ਫਿਰ ਮੈਂ ਬਣਾ ਦੂੰਗੀ, ਮੇਰੇ ਕੋਲ ਹੈ ਨਹੀਂ ਸੋਨਾ ਸਾਣਾ। ਤੇ ਫਿਰ ਇਹ ਬੋਲਦੀ ਸੀ, ਆਂਦੀ ਸੀ ਮੈਨੂੰ ਬਣਾ ਕੇ ਦਿਓ ਬਰਾਬਰ ਦਾ। ਕਿੱਥੋਂ ਬਣਾ ਦਿੰਦੀ ਮੈਨੂੰ?
ਉਹ ਜੇ ਬੋਲਦੀ ਸੀ ਤੇ ਤੁਸੀਂ ਮੂੰਹ ਨਾਲ ਗੱਲ ਕਰਨੀ ਕਿ ਉਹਨੂੰ ਅੰਦਰ ਬੰਦ ਕਰਨਾ ਸੀ? ਜੇ ਉਹਨੂੰ ਕੁਝ ਹੋ ਜਾਂਦਾ ਤੇ ਜੇਲ੍ਹ ਦੀਆਂ ਰੋਟੀਆਂ ਖਾ ਲੇਗੀ।
ਉਹ ਤੇ ਮੇਰੇ ਗਲ ਪੈਂਦੀ ਸੀ, ਜੇਲ੍ਹ ਦੀਆਂ ਰੋਟੀਆਂ ਖਾ ਲੇਂਗੀ, ਐਡੀ ਜੇਲ੍ਹ ਉੱਤੇ ਰੱਖੀ ਆ। ਇਹਦਾ ਮਤਲਬ ਮੈਂ ਝਾਟਾ ਪਟਾਵਾਂ ਉਹਦੇ ਕੋਲ ਆਪਣਾ?
ਝਾਟਾ
ਡੈਡੀ ਮੰਮੀ ਨਹੀਂ ਉਹ ਸਮਝਦੇ, ਵੇਖ ਲਾ। ਉਹ ਨਿਮਰਤਾ ਨਾਲ ਵੀ ਗੱਲ ਹੋ ਜਾਂਦੀ ਕਿਤੇ।
ਤੂੰ ਮੇਰੇ ਨਾਲ ਸਾਰੀਆਂ ਗੱਲਾਂ ਕਰਦੀ ਆ ਤੇ ਮੈਨੂੰ ਤੇ ਜੇ ਨਾ ਦੱਸਦਾ ਦਲਜੀਤ ਤੇ ਮੈਨੂੰ ਤਾਂ ਪਤਾ ਨਹੀਂ ਸੀ ਲੱਗਣਾ।
ਤੁਹਾਨੂੰ ਮੈਂ ਕੀ ਦੱਸਣਾ ਸੀਗਾ, ਲੱਗ ਹੀ ਗਿਆ ਨਾ ਪਤਾ। ਨਾਲੇ ਆ ਜਿਹੜਾ ਨਾ ਇਹਦੇ ਢਿੱਡ 'ਚ ਕੋਈ ਗੱਲ ਨਹੀਂ ਪਾਈਦੀ, ਉਸੇ ਵੇਲੇ ਕੰਨ 'ਚ ਫੂਕ ਮਾਰਨ ਡੈ ਪੈਂਦਾ ਆਣ ਕੇ।
ਮੰਮੀ ਕਾਹਦੀ ਫੂਕ ਮਾਰੀ ਆ? ਡੈਡੀ ਜਦੋਂ ਲਵਲੀ ਆਇਆ ਵਾ ਨਾ, ਉਹਦੀ ਹਾਲਤ ਵੇਖਣ ਵਾਲੀ ਜਦੋਂ ਕੁੰਡਾ ਖੋਲਿਆ ਸੀ।
ਮਰੀ ਤੇ ਨਹੀਂ ਉਹ, ਜਿੰਦੀ ਜਾਗਦੀ ਬੈਠੀ ਆ।
ਫੇਰ ਉਹ ਗੱਲਾਂ ਕਰਨ ਡਈ ਆ, ਮਰ
ਤੇ ਮਰ ਜਾਂਦੀ ਫੇਰ ਚੰਗਾ ਸੀ।
ਆ ਤੁਹਾਨੂੰ ਸਾਰਿਆਂ ਨੂੰ ਮਾਰ ਕੇ ਫੇਰ ਮਰੂਗੀ, ਜਿੱਦਾਂ ਦੇ ਉਹਦੇ ਕੰਮ ਆ।
ਜਾਂਦੀ ਇੱਥੇ, ਹਟਦੀ ਨਹੀਂ ਆ।
ਤੇ ਫੇਰ ਬਣਾ ਦੋ ਉਹਨੂੰ ਰਾਣੀ ਹਾਰ, ਲੈ ਜਾਓ ਉਹਨੂੰ ਨਾਲ।
ਰਾਣੀ ਹਾਰ ਤੇ ਮੂੰਹ ਨਾਲ ਗੱਲ ਕਰਦੀ ਤੂੰ, ਜੇ ਲਵਲੀ ਆਉਂਦਾ ਉਹਨੂੰ ਦੱਸਦੀ ਵੀ ਆਹ ਗੱਲ ਕਰਦੀ ਆ ਉਹ।
ਮੂੰਹ ਨਾਲ ਤੇ ਮੈਂ ਕਰਨ ਡਈ ਸੀ, ਉਹ ਮੇਰਾ ਗਲ ਪੈਂਦੀ ਸੀ।
ਗਲ ਪੈਂਦੀ ਸੀ ਤੇਰੇ।
ਮੇਰੀ ਗੱਲ ਸੁਣੋ, ਆਪਾਂ ਤਿਆਰ ਤੇ ਹੋ ਗਏ ਆ, ਤੇ ਹੁਣ ਜਾਵਾਂਗੇ ਕਿੱਥੇ?
ਉਹ ਕਿਤੇ ਨਾ ਕਿਤੇ ਲੈ ਕੇ ਜਾਊਂਗਾ ਨਾ ਤੈਨੂੰ, ਥੋੜੇ ਗੁਰਦੁਆਰਾ ਸਾਹਿਬ ਵਾ।
ਹੈ ਤੇ ਸਹੀ ਆ, ਮੈਂ ਇਹ ਸੋਚਦੀ ਆ ਜੇ ਇਹੋ ਕਿਤੇ ਵਿਆਹ ਆਪਾਂ ਸਾਰਿਆਂ ਦੀ ਸਲਾਹ ਨਾਲ ਕੀਤਾ ਹੁੰਦਾ ਤੇ ਹੁਣ ਆਪਾਂ ਚਾਰ ਦਿਨ ਪਿੰਡ ਚੱਲ ਜਾਣਾ ਸੀ, ਮੰਮੀ ਹੁਣਾਂ ਨੇ ਕਿਹੜਾ ਕੁਝ ਕਹਿਣਾ ਸੀ।
ਓਏ ਉਹ ਤੇ ਗੱਲਾਂ ਵਾਂ, ਜੇ ਉਹ ਗਲਤੀ ਹੋ ਹੀ ਗਈ ਆ ਤੇ ਉਹੋ ਹੀ ਛੱਡ ਦੇਣ, ਉਹ ਨਹੀਂ ਨਾ ਛੱਡਦੇ।
ਮੰਮੀ ਵੀ ਨਾ ਸੰਦੀਪ ਵੱਲ ਦੇ ਹੋ ਗਈ ਆ, ਜਿੱਦਾਂ ਸੰਦੀਪ ਕਹਿੰਦੀ ਨਾ ਉਦਾਂ ਹੀ ਕਰਦੇ ਆ।
ਉਹ ਮੰਮੀ ਵਿੱਚੋਂ ਜੇ ਠੀਕ ਹੋ ਗਏ ਸੀ, ਪਰ ਸੰਦੀਪ ਨੇ ਨਾ ਚੁੱਕਣਾ ਦੇ ਦੇ ਕੇ ਫੇਰ ਉਦਾਂ ਦੀ ਕਰਤਾ ਉਹਨੂੰ।
ਕੱਲ ਦੀ ਮੇਰੀ ਆ ਬਾਂਹ ਇੰਨੀ ਪੀੜ ਕਰਨ ਡਈ ਆ ਨਾ, ਜਿਹੜਾ ਕੋਈ ਹਿਸਾਬ ਨਹੀਂ ਆ।
ਉਹ ਤਾਂ ਹੀ ਤੇ ਤੈਨੂੰ ਕਹਿਣ ਡਿਆ ਵਾਂ ਇੱਥੋਂ ਨਿਕਲ ਜਾਈਏ। ਮੰਨ ਲਾ ਕਿਤੇ ਮੈਂ ਚੱਲ ਗਿਆ ਨਾ ਸਵੇਰੇ ਤੇ ਸ਼ਾਮਾਂ ਨੂੰ ਘਰ ਆਇਆ ਤੇ ਤੇਰਾ ਤੇ ਨਾਲ ਕੰਮ ਕਰ ਦੇਣਾ ਉਦਾਂ ਹੀ।
ਉਲਟਾ ਉਲਟਾ ਸਗੋਂ ਮੇਰਾ ਨਾਂ ਲਈ ਜਾਂਦੇ ਆ, ਮੈਂ ਤਾਂ ਕੁਛ ਕਿਹਾ ਹੀ ਨਹੀਂ ਇਹਨਾਂ ਨੂੰ, ਆਉਂਦੀਆਂ ਮੇਰੇ ਦੁਆਲੇ ਹੋ ਗਈਆਂ ਏ, ਜਾਂ ਤਾਂ ਹੋਈ ਮੇਰੀ ਕੋਈ ਗਲਤੀ ਇਹਦੇ ਵਿੱਚ।
ਪੈਸਾ ਮੰਗੀਏ ਤਾਂ ਵੀ ਦਿਵਾਲੇ ਹੋ ਜਾਂਦੇ ਆ, ਜੇ ਬਾਹਰ ਜਾਣ ਵੱਲੋਂ ਨਾਂ ਲਿਆ ਸੀ ਤੇ ਤਾਂ ਵੀ ਦਿਵਾਲੇ ਹੋ ਗਏ ਸਾਡੇ।
ਕੀ ਕਰੀਏ?
ਤੂੰ ਉੱਠ, ਇੱਥੇ ਨੀ ਗਾ ਗੱਲ ਬਣਨੀ ਏਦਾਂ।
ਇੱਕ ਵਾਰ ਸੋਚ ਲਓ, ਚੱਲ ਚ ਚੱਲੇ ਆ ਤੇ ਮੁੜ ਕੇ ਜਾਵਾਂਗੇ ਕਿੱਥੇ?
ਹੁਣ ਮੈਂ ਤੈਨੂੰ ਕਹਿਣ ਡਿਆ ਵਾਂ ਨਾ, ਤੈਨੂੰ ਲੈ ਕੇ ਜਾਊਂਗਾ ਕਿਸੇ ਬੰਨੇ, ਮੈਂ ਵੀ ਤੇਰੇ ਨਾਲ ਹੀ ਆ, ਫੜ।
ਤੁਸੀਂ ਨਾ ਆ ਜਾ ਕੇ ਮੇਰੇ ਹੀ ਦੁਆਲੇ ਹੁੰਦੇ ਰਿਹਾ ਕਰੋ।
ਡੈਡ ਜੀ, ਉਹ ਡੈਡ ਜੀ, ਉਹ ਕੀ ਚੱਲੇ ਆ? ਬੈਗ ਫੜਿਆ ਉਹਨਾਂ ਨੇ, ਆਓ ਵੇਖੋ।
ਇਹ ਕਿੱਧਰ ਨੂੰ ਚੱਲਿਆ?
ਵੇ ਕਿਤੇ ਨਹੀਂ ਚੱਲੇ, ਇੱਥੇ ਹੀ ਹੁਣੇ ਆ।
ਓਏ ਆ ਜਾਓ।
ਇਹ ਕਿੱਧਰ ਤੁਰ ਪਿਆ?
ਚੱਲ।
ਲਵਲੀ ਕਿੱਥੇ ਚੱਲੇ ਜੇ?
ਉਹ ਡੈਡੀ, ਅਸੀਂ ਨੀ ਗਾ ਰਹਿਣਾ ਇੱਥੇ ਹੁਣ, ਅਸੀਂ ਚੱਲ ਜਾਣਾ ਵਾ ਇੱਥੋਂ।
ਉਹ ਮੇਰੀ ਗੱਲ ਸੁਣ ਪੁੱਤ, ਮੈਨੂੰ ਦਲਜੀਤ ਨੇ ਸਾਰੀ ਗੱਲ ਦੱਸੀ, ਮੈਂ ਤੇ ਤੇਰੀ ਮਾਂ ਦੇ ਗਲ ਪੈਣ ਡਿਆ।
ਉਹ ਨਹੀਂ, ਸਾਨੂੰ ਤੁਸੀਂ ਜਾਣ ਦਿਓ, ਅਸੀਂ ਨੀ ਗਾ ਰਹਿਣਾ ਇੱਥੇ।
ਆ ਕੋਈ ਗੱਲ ਨਹੀਂ, ਜਾਂਦੇ ਆ ਤੇ ਜਾਣ ਦੋ।
ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਕਿੱਥੇ ਜਾਣਾ ਉਹਨਾਂ ਨੇ?
ਮੇਰਾ ਦਿਮਾਗ ਨਹੀਂ ਖਰਾਬ ਹੋਇਆ, ਦਿਮਾਗ ਇਹਨਾਂ ਦੋਵਾਂ ਦਾ ਖਰਾਬ ਹੋਇਆ ਵਾ। ਕੋਈ ਗੱਲ ਨਹੀਂ, ਆ ਬਥੇਰੀ ਸਿਆਣੀ ਆ ਜਿਹੜੀ ਨਾਲ ਆਈ ਸੀ, ਲੈ ਜੂਗੀ ਆਪਣੇ ਪੇਕੇ।
ਉਹ ਚਲੋ ਜੇ ਸਾਡਾ ਹੋਇਆ ਵਾ ਨਾ ਤੇ ਸਾਨੂੰ ਜਾਣ ਦਿਓ।
ਉਹ ਲਵਲੀ ਤੈਨੂੰ ਆਖਿਆ ਕਿੰਨੀ ਵਾਰੀ ਸਮਝਾਇਆ ਵਾ।
ਉਹ ਲਵਲੀ, ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ, ਕੋਈ ਗੱਲ ਨਹੀਂ, ਏਦਾਂ ਨਹੀਂ ਕਰੀਦਾ ਹੁੰਦਾ।
ਉਹ ਦਲਜੀਤ, ਹੁੰਦੀਆਂ ਤੇ ਹੈਗੀਆਂ ਵਾ, ਪਰ ਇਹ ਥੋੜਾ ਵਾ ਵੀ ਕਿਸੇ ਨੂੰ ਮਾਰ ਹੀ ਦੇਣਾ।
ਉਹ ਯਾਰ ਮੈਂ ਉਹਨਾਂ ਨੂੰ ਮਨਾ ਕੀਤਾ ਹੀ ਹੈ ਨਾ, ਕੱਲ ਤੇਰੇ ਸਾਹਮਣੇ ਵੀ ਬੋਲਿਆ ਸੀ।
ਜੇ ਸਾਡੇ ਕੋਲ ਵਿਆਹ ਵਾਲੀ ਗਲਤੀ ਹੋ ਹੀ ਗਈ ਆ ਤੇ ਕਿੱਡੀ ਕੁ ਉੱਥੇ ਆਖਰ ਆ ਗਈ ਆ, ਲੋਕਾਂ ਦੇ ਨਿਆਣੇ ਨਹੀਂ ਕਰਾਉਂਦੇ।
ਜੇ ਗਲਤੀ ਹੋ ਗਈ ਤੇ ਮਿੱਟੀ ਪਾ।
ਉਹ ਅੱਗੇ ਤੋਂ ਨਹੀਂ ਕਹਿੰਦੇ ਕੁਝ।
ਕਦੀ ਕਹਿੰਦਾ ਮੈਨੂੰ ਸੋਨਾ ਬਣਾ ਕੇ ਦੋ, ਕਦੀ ਮੈਨੂੰ ਕੁਛ ਬਣਾ ਕੇ ਦੋ। ਚੁੱਪ ਕਰਕੇ ਬੈਠਾ ਨਹੀਂ ਜਾਂਦਾ ਤੇਰੇ ਕੋਲ?
ਉਹ ਨਹੀਂ, ਅਸੀਂ ਨੀ ਗਾ ਹੁਣ।
ਰਮਨ ਤੂੰ ਚੁੱਪ ਨਹੀਂ ਕਰਦੀ?
ਆ ਮੈਂ ਚੁੱਪ ਹੀ ਆ ਨਾ। ਤੂੰ ਮੈਨੂੰ ਦੱਸ ਤੂੰ ਚੱਲੀ ਕਿੱਥੇ ਆ, ਕਿੱਥੇ ਖੜਨਾ ਉਹਨੂੰ ਤੂੰ?
ਓਏ ਉਹ ਨੀ ਗਾ ਚੱਲੀ, ਮੈਂ ਹੀ ਲੈ ਕੇ ਚੱਲਿਆ ਵਾਂ ਉਹਨੂੰ।
ਤੂੰ ਚੁੱਪ ਹੀ ਕਰ ਜਾ।
ਕਿਤੇ ਨਾ ਕਿਤੇ ਜਾਵਾਂਗੇ ਹੀ ਨਾ ਅਸੀਂ।
ਉਹਨੇ ਆਪ ਤੇ ਮਰਨਾ, ਨਾਲ ਤੈਨੂੰ ਵੀ ਨਖੱਤਿਆ ਮਰਵਾਉਣਾ ਹੀ ਆਪਣੇ ਭਰਾਵਾਂ ਕੋ।
ਉਹ ਕੋਈ ਗੱਲ ਨਹੀਂ, ਮਰ ਜਾਂਗੇ ਤੇ ਤੁਹਾਡੇ ਹੱਥਾਂ ਤੋਂ ਛੁੱਟ ਜਾਂਗੇ।
ਉਹ ਜਾਣਾ ਕਿੱਥੇ ਆ
ਛੁੱਟ ਜੇਗਾ ਤੂੰ।
ਹਾਂ,
ਤੂੰ?
ਆ
ਉਹ ਚੱਲ ਜਾਂਗੇ ਯਾਰ ਕਿਤੇ ਨਾ ਕਿਤੇ, ਰੋਟੀ ਨਾ ਮਿਲੂਗੀ ਸਾਨੂੰ।
ਉਹ ਲਵਲੀ, ਆਖਰ ਦੇ ਨਾ ਘਰ ਹੀ ਆਉਣਾ ਵਾ, ਕਿਤੇ ਨਹੀਂ ਜਾਣਾ।
ਜੇ ਘਰ ਆਉਣਾ ਹੁੰਦਾ ਨਾ ਤੇ ਅਸੀਂ ਘਰੋਂ ਜਾਂਦੇ ਹੀ ਨਾ।
ਉਹਦੀ ਜ਼ਬਾਨ ਨੀ ਤੇਰੇ ਕੋਲ ਬੰਦ ਕਰਵਾਈ ਜਾਂਦੀ।
ਮੰਮੀ, ਜਿੱਦਾਂ ਦਾ ਕੰਮ ਮੇਰੇ ਨਾਲ ਕੱਲ ਹੋਇਆ ਵਾ ਨਾ, ਮੇਰਾ ਕੰਮ ਉਦਾਂ ਤੁਸੀਂ ਕਰ ਦੇਣਾ ਵਾ।
ਉਹ ਮੰਮੀ ਉਹਦੇ ਬੋਲਣ ਨਹੀਂ ਘਟਈ, ਉਦੋਂ ਤੇ ਤੁਸੀਂ ਬੋਲੀ ਜਾਣ ਡੇ।
ਉਹ ਚੁੱਪ ਕਰ, ਤੈਨੂੰ ਗੋਲੀ ਨਹੀਂ ਵੱਜ ਗਈ।
ਉਹ ਮੰਮੀ ਹੁਣੀ ਚੁੱਪ ਕਰ ਜੋ।
ਤੂੰ ਤੇ ਮੇਰੇ ਸਾਹਮਣੇ ਨਹੀਂ ਹਟਣ ਡਈ।
ਉਹ ਚੱਲ ਯਾਰ, ਚੁੱਕ ਬੈਗ ਤੇ ਚੱਲ ਚੱਲੀਏ।
ਮੇਰੀ ਸੁਣ ਲਓ ਗੱਲ, ਮੈਂ ਚੁੱਪ ਹੀ ਆ।
ਉਹ ਲਵਲੀ ਫੜਾ ਇੱਧਰ ਕਿੱਟ।
ਉਹ ਲਵਲੀ ਆਖੀ ਲੱਗੇ ਦਾ ਹੁੰਦਾ ਵਾ। ਚਲੋ ਪੁੱਤ ਫੜੋ ਬੈਗ, ਚਲੋ ਅੰਦਰ।
ਰਵਿੰਦਰ ਚਲੋ ਅੰਦਰ।
ਆਹੋ, ਰੱਖ ਲਓ, ਰੱਖ ਲਓ ਇਹਨਾਂ ਨੂੰ।
ਆਖੇ ਲੱਗੀ ਦਾ ਹੁੰਦਾ। ਚੱਲ ਮੇਰਾ ਪੁੱਤ
ਉਹ ਜਾਣਾ ਉਹਨਾਂ ਨੇ ਕਿੱਥੇ ਆ? ਉਹ ਤਾਂ ਤੁਹਾਨੂੰ ਡਰਾਵੇ ਹੀ ਦੇਣ ਡਏ ਆ। ਇੱਥੇ ਰਹਿਣਾ, ਤੁਹਾਡੇ ਸਿਰ ਤੇ ਚੜ ਕੇ ਨੱਚਣਾ ਵਾ। ਜਿਹੋ ਜਿਹਾ ਜਾਣ ਲੱਗਣ ਨਾ ਤੇ ਆਉਣਾ ਕੀ ਕਰਨ ਨੂੰ ਹੀ ਭੂਵੇ ਚੜਾਉਣ ਡਏ ਆ।
ਚੱਲ ਚੁੱਪ ਕਰ ਹੁਣ, ਅਜੇ ਵੀ ਬੋਲੀ ਜਾਣ ਡਈ ਆ।
ਉਹ ਚੁੱਪ ਹੀ ਆ ਨਾ। ਦੱਸੋ ਮੈਨੂੰ ਕੀ ਗੱਲ ਵਾ, ਮੈਨੂੰ ਕੀ ਅੰਦਰ ਵਾੜੀ ਜਾਣ ਡਏ ਜੇ?
ਰਮਨ ਤੇਰਾ ਦਿਮਾਗ ਨਹੀਂ ਖਰਾਬ ਹੋ ਗਿਆ? ਨਿਆਣੇ ਜੇ ਚੱਲ ਗਏ ਘਰੋਂ ਤੇ ਨੱਕ ਕਿੱਥੇ ਦੇਣੇ ਆ ਵਾ?
ਉਹ ਚੱਲ ਜਾਣ ਜਾਂਦੇ ਆ ਤੇ ਨੱਕ ਦੇਣਾ ਵਾ। ਅੱਗੇ ਨੱਕ ਸਾਡਾ ਬੜਾ ਰਹਿੰਤਾ ਵਾ ਇਹਨਾਂ ਨੇ।
ਉਹ ਲੋਕਾਂ ਨੇ ਜੀਣ ਨੀ ਦੇਣਾ ਸਾਨੂੰ ਸਰੀਕੇ ਨੇ।
ਕੀ ਕਹਿਣਗੇ ਲੋਕੀ?
ਤੈਨੂੰ ਨਹੀਂ ਪਤਾ?
ਤੇ ਫਿਰ ਲੋਕੀ ਸੋਨਾ ਬਣਾ ਦੇਣੇ ਇਹਨੂੰ ਰਾਣੀ ਹਾਰ।
ਰਾਣੀ ਹਾਰ ਬਣਾ ਦੇਣਾ।
ਕਦੀ ਆਂਦੀ ਪੈਲੀ ਵੇਚ ਦੇ, ਕਦੀ ਆਂਦੀ ਸੋਨਾ ਬਣਾ ਦੇ। ਜਿੰਨਾ ਚਿਰ ਇਹ ਘਰ ਵਿੱਚ ਰਹੀ ਨਾ, ਜੇ ਤੁਹਾਡੇ ਘਰ ਦਾ ਕੁਛ ਬੰਦ ਹੋਊ ਤੇ ਮੇਰਾ ਨਾਮ ਵਟਾ ਦਿਓ।
ਜ਼ਬਾਨ ਬੰਦ ਕਰ।
ਉਹ ਮੇਰੀ ਜ਼ਬਾਨ ਬੰਦ ਹੀ ਆ, ਉਹ ਅੰਦਰਲੀ ਦੀ ਜ਼ਬਾਨ ਬੰਦ ਕਰਾਓ ਜਿਹਨੇ ਸਾਰੇ ਟੱਬਰ ਨੂੰ ਸ਼ਦਾਈ ਬਣਾਇਆ ਵਾ।
ਮਹਾ ਮੈਂ ਧੱਕ ਧੁੱਕ ਕਰਕੇ ਅੰਦਰ ਕੀਤਾ ਉਹਨਾਂ ਨੂੰ, ਆਖੇ ਲੱਗੀਦਾ ਹੁੰਦਾ ਵਾ।
ਉਹ ਕਰੀ ਜਾਓ, ਅੱਜ ਦਾ ਦਿਨ ਲੰਘ ਜੂ, ਕੱਲ ਨੂੰ ਫਿਰ ਕੁੱਤ ਕਲੇਸ਼ ਕੋਈ ਪਾ ਲੈਣਗੇ, ਇਹ ਪਿਆ ਹੀ ਰਹਿਣਾ ਵਾ।
ਉਹ ਚੁੱਪ ਕਰ, ਹਟਦੀ ਨਹੀਂ ਬੋਲਣੋਂ।
ਚੁੱਪ ਹੀ ਆ ਮੈਂ।
ਤੁਸੀਂ ਆਣ ਕੇ ਜਦੋਂ ਨਹੀਂ ਮੇਰੇ ਦੁਆਲੇ ਚੜ ਜਾਇਆ ਕਰੋ, ਉਹਨਾਂ ਦੀ ਗਲਤੀ ਨਾ ਕੱਢਿਆ ਕਰੋ ਵੀ ਉਹ ਵੀ ਗਲਤ ਵਾ। ਦੇ ਦੋ ਬੋਬੇ ਜਿਹੜੇ ਕਣਕ ਦੇ ਬਚੇ ਆ ਨਾ, ਇਹਨੂੰ ਸੋਨਾ ਬਣਾ ਦੋ ਵੀ ਦਵਾ ਦਾ ਪਾ ਕੇ ਤੇ ਬਹਿ ਜੇ।
ਲਵਲੀ, ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ ਵਾ, ਏਦਾਂ ਥੋੜੀ ਕਰੀਦਾ ਵਾ ਵੀ ਘਰ ਛੱਡ ਕੇ ਚੱਲ ਜਾਣਾ ਵਾ।
ਉਹ ਯਾਰ ਛੱਡ ਕੇ ਜਾਣਾ ਸੀ ਨਾ ਤੇ ਕਿਸੇ ਕੰਮ ਨੂੰ ਹੀ ਛੱਡ ਕੇ ਜਾਣਾ ਸੀ। ਕੱਲ ਇਹਦੇ ਹਾਲਾਤ ਵੇਖੇ ਸੀ?
ਉਹ ਮੈਂ ਵੇਖੇ ਹੀ ਤੇ ਉਹਨਾਂ ਨੂੰ ਮੈਂ ਮਾੜਾ ਬੋਲਿਆ ਸੀ ਨਾ, ਉਹਨਾਂ ਦੀ ਗਲਤੀ ਸੀ।
ਜੇ ਪੈਸਾ ਕੋਈ ਮੰਗ ਲਈਦਾ ਵਾ ਤੇ ਤਾਂ ਸਾਡੇ ਦੁਆਲੇ ਹੋ ਜਾਂਦੇ ਆ।
ਤੂੰ ਟੈਨਸ਼ਨ ਨਾ ਲੈ, ਠੀਕ ਹੈ ਨਾ? ਮੈਂ ਤੈਨੂੰ ਪੈਸੇ ਵੀ ਦਵਾਉਂਗਾ, ਸਭ ਕੁਝ ਦਵਾਉਂਗਾ ਘਰੋਂ, ਠੀਕ ਹੈ ਨਾ? ਪਰ ਆਹ ਕੰਮ ਨਹੀਂ ਕਰਨਾ।
ਵੀਰ ਜੀ, ਜੇ ਸਾਡੇ ਕੋਲ ਏਡੀ ਵੱਡੀ ਗਲਤੀ ਹੋ ਹੀ ਗਈ ਆ ਤਾਂ ਹੁਣ ਸਾਨੂੰ ਮਾਫ ਤੇ ਕਰ ਦੇਣ। ਕਿਉਂ ਸਾਨੂੰ ਏਡੀ ਵੱਡੀ ਸਜ਼ਾ ਦੇਂਦੇ ਆ ਸਾਰੇ ਜਣੇ? ਜੇ ਕੱਲ ਵਾ ਤੇ ਕੱਲ ਮੰਮੀ ਨੇ ਮੇਰੇ ਨਾਲ ਉਹ ਕੁਝ ਕੀਤਾ ਵਾ ਜੋ ਕੋਈ ਕਰਨ ਵਾਲਾ ਨਹੀਂ ਹੁੰਦਾ ਕਿਤੇ। ਨਹੀਂ ਦੱਸੋ ਹੁਣ ਕਿੱਥੇ ਚੱਲ ਜਾਈਏ?
ਰੁਪਿੰਦਰ, ਰੋ ਨਾ, ਠੀਕ ਹੈ ਨਾ? ਤੇ ਬਾਕੀ ਰਹੀ ਗੱਲ ਪੈਸਿਆਂ ਦੀ, ਮੈਂ ਵੀ ਤੁਹਾਨੂੰ ਖਰਚਾ ਪੂਰਾ ਮਿਲੂਗਾ, ਠੀਕ ਹੈ ਨਾ? ਮੈਂ ਦਵਾਉਂਗਾ, ਠੀਕ ਆ।
ਚੱਲ ਵੇਖ ਲੈ ਭਰਾ ਗੱਲ ਕਰਕੇ, ਨਹੀਂ ਤੇ ਅਸੀਂ ਤਾਂ ਹੁਣ ਧਾਰਿਆ ਵਾ, ਅਸੀਂ ਰਹਿਣਾ ਨਹੀਂਗਾ ਇੱਥੇ।
ਕੋਈ ਗੱਲ ਨਹੀਂ, ਮੈਂ ਗੱਲ ਕਰ ਲੈਣਾ ਸਾਰਿਆਂ ਨਾਲ। ਨਹੀਂ ਨਹੀਂ, ਘਰੇ ਰਹਿਣਾ, ਕਿਤੇ ਨਹੀਂ ਜਾਣਾ, ਠੀਕ ਆ? ਬੈਠੋ ਰਮਾਨਾ ਤੁਸੀਂ।
ਚੱਲ ਵੇਖ ਲੈਨੇ ਆ ਕੀ ਕਹਿੰਦੇ ਆ ਹੁਣ ਭਲਾ।
ਇਹਨਾਂ ਨੇ ਨਹੀਂ ਹਟਣਾ ਹੈਗਾ, ਮੈਨੂੰ ਪਤਾ ਵਾ ਨਾ, ਮੰਮੀ ਨਹੀਂ ਹਟਣ ਵਾਲੇ ਹੈਗੇ ਵੀ। ਉਹ ਦੂਜੀ ਨੇ ਗੱਲਾਂ ਕਰਨੋਂ ਹਟਣਾ ਨਹੀਂ ਆ ਤੇ ਮੰਮੀ ਨੇ ਬਸ ਉਹਦੀਆਂ ਗੱਲਾਂ 'ਚ ਆ ਜਾਣਾ ਵਾ।
ਉਹ ਤੇ ਰਮਾਨ ਨਾਲ ਸੁੱਤੀ ਅੰਦਰ, ਉਹਨੂੰ ਤੇ ਪਤਾ ਹੀ ਨਹੀਂਗਾ ਵੀ ਬਾਹਰ ਕੀ ਬਣ ਡਿਆ ਵਾ।
ਉਹਨੂੰ ਕੀ ਲੋੜ ਆ ਨਿਕਲਣ ਦੀ? ਉਹਦੇ ਭਾਣੇ ਤੇ ਭਾਵੇਂ ਅੱਜ ਅਸੀਂ ਕਿਸੇ ਪਾਸੇ ਚੱਲ ਜਾਈਏ, ਉਹਨੂੰ ਕੀ ਲੱਗੇ? ਉਹਦੇ ਸੋ ਖੁਸ਼ੀ ਮਨਾਊਗੀ ਵੀ ਚੰਗਾ ਸੋ ਚੱਲ ਗਏ ਆ।
ਚੱਲ ਕੋਈ ਗੱਲ ਨਹੀਂ, ਆਪੇ ਦਲਜੀਤ ਨੇ ਗੱਲ ਕਰ ਲੈਣੀ ਆ ਹੁਣ।
ਉਹਦਾ ਨਹੀਂ ਕੁਛ ਵੀ ਜਾਣਾ।
ਉਹਦਾ ਨਹੀਂ ਕੁਛ ਵੀ ਜਾਣਾ।
ਇਹ ਵੀ ਹੈ ਕਿੱਦਾਂ ਸੁੱਤੀ ਆ, ਜਿੱਦਾਂ ਬਾਹਰ ਇਹਨੂੰ ਆਵਾਜ਼ ਨਹੀਂ ਸੁਣਦੀ। ਸੰਦੀਪ, ਉੱਠ।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ, ਤੈਨੂੰ ਆਵਾਜ਼ ਨਹੀਂ ਸੁਣਦੀ ਬਾਹਰ?
ਮੈਨੂੰ ਸਭ ਕੁਝ ਸੁਣ ਡਿਆ ਵਾ। ਇਹਨਾਂ ਦਾ ਕਲੇਸ਼ ਤੇ ਇਦਾਂ ਹੀ ਰਹਿੰਦਾ ਵਾ।
ਉਹ ਘਰ ਛੱਡ ਕੇ ਚੱਲ ਚੱਲੇ ਸੀ।
ਉਹ ਘਰ ਛੱਡ ਕੇ ਚੱਲ ਚੱਲੇ ਸੀ ਤੇ ਜਾਣ ਦਿੰਦੇ। ਮੈਂ ਤੇ ਕਹਿੰਦੀ ਚੰਗਾ ਸਗੋਂ ਜਾਂਦੀ, ਘਰ ਚੋਂ ਲੜਾਈ ਤੇ ਮੁੱਕਦੀ।
ਨਾ ਤਾਂ ਤੂੰ ਸੁਧਰਨਾ ਵਾ, ਨਾ ਮੰਮੀ ਨੇ। ਹਟ ਜਾ ਇਹੋ ਜਿਹੇ ਕੰਮ ਕਰਨੋਂ।
ਅਸੀਂ ਹੁਣ ਕੀ ਕੀਤਾ ਵਾ? ਉਹਦੀ ਗਲਤੀ ਨਹੀਂ ਕੱਢਦੇ, ਮੇਰੇ ਵੱਲ ਭੱਜੇ ਆਏ ਆ।
ਉਹਦੀ ਕਾਹਦੀ ਗਲਤੀ ਆ? ਬੰਦ ਤੁਸੀਂ ਕੀਤਾ ਉਹਨੂੰ ਅੰਦਰ।
ਤੇ ਉਹਦੀ ਕਰਤੂਤ ਤੋਂ ਹੀ ਕੀਤਾ। ਕਿੱਦਾਂ ਪਈ ਆ ਮੰਮੀ ਨੂੰ। ਤੁਸੀਂ ਤੇ ਉਹਦਾ ਹੀ ਸੱਚ ਮੰਨਣਾ, ਸਾਡਾ ਤਾਂ ਨਹੀਂ ਨਾ ਮੰਨਣਾ।
ਇਹ ਮੰਮੀ ਨੂੰ ਪੈ ਗਈ ਸੀ ਤੇ ਅੰਦਰ ਬੰਦ ਕਰ ਦੇਣਾ ਸੀ? ਮੂੰਹ ਨਾਲ ਗੱਲ ਹੁੰਦੀ ਆ।
ਤੇ ਉਹਨੂੰ ਵੀ ਪਤਾ ਲੱਗਣਾ ਚਾਹੀਦਾ ਵਾ ਸਜ਼ਾ ਕੀ ਹੁੰਦੀ ਆ। ਅੱਜ ਤੱਕ ਮੈਂ ਨਹੀਂ ਮੰਮੀ ਨੂੰ ਬੋਲੀ ਕਦੀ ਜਿੱਦਾਂ ਉਹ ਬੋਲੀ ਸੀ।
ਤੂੰ ਮੰਮੀ ਨੂੰ ਸਿਖਾਉਣਾ ਕਿਤੇ ਮਾੜਾ ਮੋਟਾ, ਉਲਟਾ ਭੜਕਾਇਆ ਨਾ ਕਰ।
ਤੁਸੀਂ ਨਾ ਮੇਰੇ ਨਾਲ ਲੜਨ ਨਾ ਆਇਆ ਕਰੋ, ਠੀਕ ਆ ਨਾ? ਪਿਆਰ ਨਾਲ ਗੱਲ ਕਰਨੀ ਹੁੰਦੀ ਤੇ ਆ ਜਾਇਆ ਕਰੋ।
ਫਿਰ ਕੱਢ ਦਈਏ ਘਰੋਂ ਮਾਰਨ ਉਹਨਾਂ ਨੂੰ, ਇਹੋ ਚਾਹੁੰਨੀ ਆ?
ਤੇ ਮੈਨੂੰ ਕੱਢ ਦੋ। ਤੁਹਾਨੂੰ ਇਹ ਗੱਲ ਤੇ ਉਹਨੇ ਦੱਸੀ ਨਹੀਂ ਹੋਣੀ ਕਿ ਮੈਂ ਮੰਮੀ ਨੂੰ ਧੱਕਾ ਮਾਰਿਆ, ਆਪ ਸੱਚੀ ਹੋ ਗਈ ਆ।
ਉਹ ਸੰਦੀਪ, ਮੈਨੂੰ ਤੁਹਾਨੂੰ ਦੋਵਾਂ ਦਾ ਪਤਾ ਵਾ ਤੁਸੀਂ ਕੀ ਕਰਦੀਆਂ ਈ ਓ।
ਕੀ ਕਰਦੀਆਂ ਅਸੀਂ? ਜੇ ਅਸੀਂ ਮਾੜੀਆਂ ਵਾ ਨਾ ਦੋਵੇਂ ਜਾਣੀਆਂ ਤੇ ਘਰੋਂ ਕੱਢ ਦੋ, ਉਹਨੂੰ ਰੱਖ ਲੋ।
ਉਹ ਘਰੋਂ ਤੁਸੀਂ ਉਹਨੂੰ ਕੱਢਣ ਡੀਆਂ ਈ ਓ, ਤੁਸੀਂ ਨਹੀਂ ਨਿਕਲਣਾ।
ਸਾਨੂੰ ਕੀ ਲੋੜ ਉਹਨੂੰ ਕੱਢਣ ਦੀ?
ਤੇ ਨਿਕਲ ਚੱਲੇ ਸੀ ਜੇ ਨਾ ਰੋਕਦੇ ਤੇ।
ਤੇ ਜਾਣਾ ਜਾਣਾ ਕਿੱਥੇ ਸੀ ਉਹਨਾਂ ਨੇ? ਹੈਗਾ ਹੀ ਥਾਂ ਟਿਕਾਣਾ ਕੋਈ?
ਹਾਂ, ਜਿੱਥੇ ਮਰਜ਼ੀ ਜਾਂਦੇ। ਮੇਰੀ ਸੁਣ ਲਓ ਗੱਲ, ਉਹਨਾਂ ਨੂੰ ਮੈਂ ਸਮਝਾ ਕੇ ਆਇਆ ਵਾਂ ਵੀ ਕਿਤੇ ਨਹੀਂ ਜਾਣਾ, ਖਰਚਾ ਵੀ ਮਿਲੂਗਾ ਤੇ ਤੁਸੀਂ ਕੁਛ ਨਹੀਂ ਬੋਲਣਾ, ਠੀਕ ਹੈ ਨਾ?
ਉਹ ਜਾਓ, ਜਾਓ। ਕਿੱਡਾ ਉਹਨਾਂ ਦਾ ਸਾਥ ਦੇਣ ਡੇ ਆ, ਜਿੱਦਾਂ ਨਾ ਪਕਾ ਪਕਾ ਰੋਟੀਆਂ ਦਿੰਦੀ ਆ। ਉਹਨਾਂ ਤੇ ਮੇਰੇ ਵੱਲ ਹੀ ਆ ਨਾ।